ਐਕਸਪਲੇਨ ਕਰ ਦਿਓ। ਤੁਸੀਂ ਦੂਜੀ ਗੱਲ ਕਹੀ ਬਈ ਜਿਹੜੀਆਂ ਦਵਾਈਆਂ ਦੋ ਆ, ਇੱਕ ਮੂੰਹ ਤੇ ਲਾਉਣ ਵਾਲੀ ਆ, ਹੈ ਨੀ?
ਹਾਂ, ਬਿਲਕੁਲ।
ਤਾਂ ਇੱਕ
ਬਿਲਕੁਲ ਕਹਿ ਰਹੇ, ਅੱਜ ਵੀ ਕਹਿ ਰਹੇ ਹਾਂ।
ਬਵਾਸੀਰ ਤੇ ਲਾਉਣ।
ਹਾਂਜੀ, ਹਾਂਜੀ।
ਮੈਂ ਤੁਹਾਡੇ ਤੋਂ ਇਹ ਬੇਨਤੀ ਕਰਦਾ ਬਈ ਬਵਾਸੀਰ ਤੇ ਲਾਉਣ ਵਾਲੀ ਕਿਹੜੀ ਹੈ ਤੇ ਮੂੰਹ ਤੇ ਲਾਉਣ ਵਾਲੀ ਆ, ਜੋ ਇਹਨਾਂ ਦੋਨਾਂ ਚੀਜ਼ਾਂ ਚੋਂ ਕਿਹੜੀ ਹੈ?
ਹਾਂਜੀ ਹੂੰ ਹੂੰ ਜੀ, ਜੀ, ਬਿਲਕੁਲ।
ਬਈ ਆਧਾਰ ਤੁਸੀਂ ਬਿਲਕੁਲ ਨੀਵੇਂ ਦਰਜੇ ਦੀ ਦਿੱਤੀ ਆ।
ਹਾਂਜੀ।
ਬਈ ਇਹ ਤੁਸੀਂ ਦੱਸੋ ਵੀ ਦੋਨਾਂ ਗ੍ਰੰਥਾਂ ਦੇ ਵਿੱਚੋਂ ਮੂੰਹ ਤੇ ਲਾਉਣ ਵਾਲੀ ਕਿਹੜੀ ਆ ਤੇ ਆਪਾਂ ਆਪਾਂ ਉਹਨੂੰ ਮੰਨ ਲਈਏ।
ਜਿਹੜੀ ਤੇ ਤੁਹਾਡਾ ਪਹਿਲਾ ਸਵਾਲ ਹੈਗਾ ਨਾ ਕਿ ਤੁਹਾਡਾ ਸ਼ਾਇਦ ਇਸ ਤਰ੍ਹਾਂ
ਜਿਹੜਾ ਦੂਸਰਾ ਕੁਐਸਚਨ ਮੈਂ ਤੁਹਾਡਾ ਪੁੱਛਿਆ ਸੀ, ਜਦੋਂ ਤੁਸੀਂ ਜਦੋਂ ਤੁਸੀਂ ਦਵਾਈਆਂ ਕਹਿੰਦੇ ਵੀ ਮੂੰਹ ਤੇ ਲਾਉਣੇ ਵਾਲੀ ਇੱਕ ਹੈਗੀ ਆ, ਇੱਕ ਬਵਾਸੀਰ ਤੇ ਲਾਉਣੇ ਵਾਲੀ ਆ।
ਦਵਾਈਆਂ ਲਾਉਣੇ ਵਾਲੀਆਂ।
ਦੇਖੋ-
ਤੁਸੀਂ ਤੁਸੀਂ ਇਹ ਦੱਸੋ ਵੀ ਇਹ ਮਤਲਬ ਅੱਤ ਨੀ- ਨਵੀਂ ਦਰਜੇ ਦੀ ਆਧਾਰ ਤੁਸੀਂ ਰੇਡੀਓ ਤੇ ਦਿੱਤੀ ਆ, ਉਹ ਵੀ ਦੋਨਾਂ ਗ੍ਰੰਥਾਂ ਬਾਰੇ, ਉਹਦੇ ਵਿੱਚ ਆਪਾਂ ਪੰਥ ਨੇ ਮੰਨੀਆਂ ਬਾਣੀਆਂ, ਤਾਂ ਕਰਕੇ ਪੁੱਛਿਆ ਵੀ ਤੁਸੀਂ ਇਹ ਦੱਸ ਕਹਿਣਾ ਕੀ ਚਾਹੁੰਦੇ?
ਭਾਈ ਸਾਹਿਬ, ਮੈਂ ਕਹਿਣਾ ਚਾਹੁੰਦਾ ਕਿ ਹਰ ਚੀਜ਼ ਦੀ, ਹਰ ਜਿਹੜੀ ਚੀਜ਼ ਹੈਗੀ ਹੈ, ਜਿਵੇਂ ਦਵਾਈ ਦਾ ਹੀ ਹੈ, ਵੱਖ-ਵੱਖ ਹੁੰਦੀ ਹੈ। ਹੁਣ ਉਹਦਾ ਜਿਹੜਾ ਹੈਗਾ ਹੈ ਕਿ ਇਸ ਕਰਕੇ ਤੁਸੀਂ ਹਰ ਇੱਕ ਸਟੈਂਡਰਡ, ਇੱਕ ਪੈਮਾਨਾ ਹਰ ਜਗ੍ਹਾ ਨਹੀਂ ਤੁਸੀਂ ਅਪਲਾਈ ਕਰ
ਇਹਦੀ ਇੱਕ ਇੱਕ ਲਾਈਨ ਆਪਾਂ ਪੜਾਂਗੇ, ਆਪਾਂ ਨੂੰ ਪਤਾ ਲੱਗ ਜੂ ਕਿ ਇਹ 'ਚ ਲਿਖਿਆ ਕੁਛ ਆ, ਆਪਾਂ ਨੂੰ ਇੰਟਰਪ੍ਰੀਟੇਸ਼ਨ ਕੁਝ ਹੋਰ। ਤੁਸੀਂ ਹੁਣ ਉੱਤੇ ਉੱਤੇ ਕੀਤਾ ਕਾਮਾਤਰ ਹੋਏ ਤ੍ਰਿਆ ਜੋ ਪੁਰਖ ਪ੍ਰਤੀ ਆਵਈ ਹੈ ਕਿ ਨਹੀਂ? ਉਹ ਸਾਰਾ ਚਰਿੱਤਰ ਮੈਨੂੰ ਪੜੋ ਬੈਠ ਕੇ, ਮੈਨੂੰ ਦੱਸੋ ਜੋ ਆਪਾਂ ਨੂੰ ਕੀ ਸਬਕ ਮਿਲਦਾ। ਸਾਰਾ ਪੜ੍ਹ ਲਿਓ, ਮੈਨੂੰ ਦੱਸ ਦਿਓ, ਮੈਂ ਇੱਕ ਅੱਖਰ ਉਹਦਾ ਪੜੂੰਗਾ। ਮੈਂ ਪੰਜਾਹ ਵਾਰ ਪੜ੍ਹਿਆ ਤੁਹਾਡੀ ਸੁਣਨ ਤੋਂ ਬਾਅਦ। ਉਹ ਤੋਂ ਬਾਅਦ ਉਹ ਉਹ ਗੱਲ ਇੱਕ ਵਾਰੀ ਨਹੀਂ ਆਈ ਉੱਥੇ, ਦੋ ਵਾਰੀ ਆਈ ਆ।
ਨਹੀਂ, ਨਹੀਂ, ਮੈਂ ਇਹ ਕਹਿ ਰਿਹਾ ਭਾਈ ਸਾਹਿਬ, ਭਾਈ ਸਾਹਿਬ,
ਜੇ ਤੁਸੀਂ ਉਹਨਾਂ ਤੋਂ ਸਿੱਖਿਆ ਲੈਣਾ ਤਾਂ ਲਿਖਿਆ ਕੁਝ ਨਹੀਂ। ਮੈਂ ਤਾਂ ਬਹਿ ਜਾਣਾ ਸਾਰੇ ਸਿੰਘ, ਜੇ ਕੋਈ ਸਿੱਖਿਆ ਮਿਲ ਜੇ ਮੈਨੂੰ ਦੱਸ ਦੇ ਵੀ ਉਹ ਚੋਂ ਕਿਹੜੀ ਸਿੱਖਿਆ ਮਿਲਦੀ ਆ, ਕਿਸ ਢੰਗ ਨਾਲ ਇੰਟਰਪ੍ਰੀਟ ਉਹਨੂੰ ਕੀਤਾ ਇਹਨਾਂ ਨੇ।
ਮੈਂ ਤੇ ਕਹਿ ਰਿਹਾ ਉਹ ਇਹ ਇਹੀ ਇਸੇ ਉਸੇ ਵਿੱਚ ਹੀ ਜਿਹੜਾ ਦੋ ਲਾਈਨਾਂ ਹੀ ਜਿਹੜੀਆਂ ਉਹ ਚਾਰ ਦੇ ਵਿੱਚ ਪੂਰਾ ਗਲਤ ਸਾਰਾ ਸ- ਆ ਜਾਂਦਾ ਕਿ ਨਹੀਂ ਆ ਜਾਂਦਾ?
ਹਾਂਜੀ, ਦੱਸੋ, ਮੈਂ ਸਮਝਾਓ ਕਿੱਦਾਂ ਆਉਣਾ।
ਨਹੀਂ, ਜਿਹੜਾ ਦੋ ਦੋ
ਉਹ ਤੋਂ ਬਾਅਦ 'ਚ ਉਹੀ ਗੱਲ ਦੁਬਾਰਾ ਫੇਰ ਹੈ ਕਿ ਮੈਂ ਤੁਹਾਨੂੰ ਕਰ ਦਿੰਦਾ ਚਰਿੱਤਰ ਪੜ੍ਹ ਕੇ ਤਾਂ ਪੜ੍ਹ
ਤੁਸੀਂ ਪੜੋ ਫਿਰ, ਕੱਲਾ ਕੱਲਾ ਪੜ੍ਹੀ ਜਾਓ ਤੁਸੀਂ।
ਚਲੋ ਇੱਧਰ ਹੁਣ ਆਪਣੇ ਕੋਲ ਟਾਈਮ ਨਹੀਂ, ਅਵਤਾਰ ਸਿੰਘ ਤੇ ਨਹੀਂ ਅੱਠ ਨਹੀਂ ਸੱਤ ਵਜੇ ਤੁਸੀਂ ਚਲੋ, ਅਸੀਂ ਬੈਠੇ ਅੱਠ ਜਾਣਾ।
ਜਿਹੜੀਆਂ ਚਾਰ ਲਾਈਨਾਂ ਦੇ ਵਿੱਚੋਂ ਮੇਰਾ ਮਤਲਬ ਸਿਰਫ ਇੰਨਾ ਹੈ, ਅਗਰ ਉਹ ਚਾਰਾਂ ਦਾ ਮਤਲਬ ਇਹ ਆਉਂਦਾ ਫਿਰ ਅੱਗੇ ਵਿੱਚ ਕਿਉਂ ਕੀਤਾ ਗਿਆ?
ਸਾਢੇ ਅੱਠ ਲੈ ਲਈਏ ਮੁੜ ਕੇ।
ਦੋ ਲਾਈਨਾਂ ਕਿਉਂ ਕੋਟ ਕਰ ਰਹੇ?
ਨਹੀਂ, ਇਹਨਾਂ ਨੂੰ ਲੈ ਕੇ ਜਾਣਾ, ਇਹ ਕੰਮਾਂ ਤੇ ਜਾਣਾ ਹੈ।
ਉਹਦਾ ਜੋ ਗੁਰੂ ਸਾਹਿਬ ਕਹਿੰਦੇ ਤੁਸੀਂ ਕੀਤਾ ਨਾ ਕੀਤਾ ਨਾ ਤੁਸੀਂ ਉਹਨੂੰ ਕੰਪੇਅਰ ਕੀਤਾ,
ਮੈਂ ਵੀ ਮੈਂ ਵੀ ਜਾਣਾ ਮੈਂ।
ਮੈਂ ਨਹੀਂ ਕਰ ਰਿਹਾ।
ਤੁਸੀਂ ਕੰਪੇਅਰ ਕੀਤਾ, ਤੁਸੀਂ ਕੀਤਾ ਪਾਠ ਪੜਿਓ ਔਰ ਵੇਦ ਵੇਦ ਵਿਚਾਰਿਓ ਨਿਊਲ
ਮੈਂ ਮੈਂ ਦੇਖੋ ਭਾਈ ਸਾਹਿਬ,
ਨਿਵਲ ਭਿਅੰਗਮ ਸਾਧ
ਭਿੰਗਮ ਭਿੰਗਮ ਸਾਧੇ ਪੰਜ ਜਨਾਂ ਸਿਓ ਸਾਥ ਨਾ ਛੁਟਕਿਓ।
ਹਾਂ, ਸੰਤ
ਸੰਗ ਨਾ ਛੁੱਟ ਗਿਓ ਅਨੇਕ ਬੰਧਨ ਬਹੁ ਬਾਧੇ
ਹਾਂਜੀ, ਨੇ ਅਨੇਕ ਅਧਿਕ ਅਹੰ ਬੁੱਧ ਬਾਧੇ ਪਿਆਰੇ ਇਨ ਵਿਧ ਮਿਲਣ ਨਾ ਦੇ।
ਅਹੰ ਬਦ ਬਾਧੇ
ਹੁਣ ਜੇ ਤੁਸੀਂ ਉਹ ਦੋ ਲਾਈਨਾਂ ਪੜ੍ਹ ਲਓ, ਉਹ ਵੇਦਾਂ ਦੀ ਗੱਲ ਚੱਲਦੀ, ਯੋਗਾ ਦੀ ਗੱਲ ਚੱਲਦੀ ਆ, ਉਹਨਾਂ ਦੋਹਾਂ ਨੂੰ ਤੁਸੀਂ ਕਰ ਲਓ।
ਨਾ ਕੀਏ
ਮਹਾਰਾਜ ਕਹਿੰਦੇ ਤੁਹਾਨੂੰ ਪੰਜਾਂ ਵਿਕਾਰਾਂ ਚੋਂ ਕੱਢ ਨਹੀਂ ਸਕਦੇ ਬਾਹਰ, ਹੈ ਕਿ ਨਹੀਂ?
ਹੂੰ ਹੂੰ
ਇਹੀ ਕਹਿੰਦੇ ਨਾ। ਉੱਧਰ ਤੁਸੀਂ ਪੜ੍ਹ ਲਓ, ਕਾਮਾਤਰ ਕਿੱਦਾਂ ਕਹਿੰਦੇ ਸੀ ਉਹ, ਕਾਮਾਤਰ ਹੋਏ ਤ੍ਰਿਆ ਪੁਰਖ ਪ੍ਰਤੀ ਆਵੇ, ਹਾਂਜੀ, ਘੋਰ ਨਰਕ ਮੈਂ ਪਰੇ ਜੋ ਰਾਹ ਹੋਈ।
ਹਾਂ, ਜੋ ਤ੍ਰਿਏ ਪੁਰਖ ਪ੍ਰਤ ਆਵੇ ਕੋਰ ਨਰਕ ਮੈਂ ਜੋ ਤਾਹੇ ਨਾ ਰਾਵਈ।
ਇਹਦਾ ਮੈਨੂੰ ਦੱਸੋ ਵੀ ਇਹਨਾਂ ਦੋਹਾਂ ਦਾ ਕੰਪੈਰੀਜ਼ਨ ਕਰਕੇ ਦੱਸੋ ਕੀ ਮਤਲਬ ਇਹਦਾ।
ਨਹੀਂ, ਜਿਹੜੀ ਅਗਲੀ
ਪਰ ਹੁਣ ਇੱਕ
ਅਗਲੀ ਤੁਕ ਦਾ ਵੀ ਕਰ ਲਓ।
ਤੁਕ ਹੈਗੀ ਹੈ, ਜੋ ਪਰ ਤ੍ਰਿਏ ਪਰ ਸੇਜ ਭਜਤ ਹੋ ਜਾਏ ਖਰ, ਉਹਦੇ ਨਾਲ ਉਹ ਕਹਿ ਰਿਹਾ, ਪਹਿਲੀ ਲਾਈਨ ਉਹਦੀ ਹੈ।
ਬਿਲਕੁਲ। ਦੇਖੋ ਇਹ ਚਾ ਇਹ ਤੋਂ ਇਹ ਤੋਂ ਗਾਹਾਂ ਮੈਂ ਤੁਹਾਨੂੰ ਹੋਰ ਦੱਸ ਦਿੰਦਾ।
ਹਾਂਜੀ ਹਾਂਜੀ, ਹੂੰ ਹੂੰ
ਉਹਨੂੰ ਸਾਰਾ ਤੁਸੀਂ ਚੀਜ਼ ਪੜੋ, ਉੱਪਰੋਂ ਪੜ੍ਹ ਲਓ ਵੀ ਹੋ ਕੀ ਰਿਹਾ। ਉਹ ਤਾਂ ਜਿਹੜੀ ਜਨਾਨੀ ਆ ਬੰਦੇ ਨੂੰ ਕਹਿੰਦੀ ਮੇਰੇ ਕੋਲ ਆ, ਬੰਦਾ ਕਹਿੰਦਾ ਨਹੀਂ ਜੀ ਮੈਂ ਨਹੀਂ ਆਉਣਾ।
ਹੂੰ ਹੂੰ ਹੂੰ
ਅਖੀਰ ਤੇ ਉਹ ਚਿੱਠੀਆਂ ਨੂੰ ਲਿਖ ਕੇ ਘਲਾਉਂਦੀ ਆ। ਉਹ ਚਿੱਠੀਆਂ ਵੀ ਲਿਖਣ ਦਾ ਜਿਹੜਾ ਢੰਗ ਆ ਵੀ ਉਹ ਮਗਰ ਜਾਂਦੀ ਆ, ਗਾਣੇ ਗਾਉਂਦੀ, ਤਾਂ ਮੂਵੀ ਚੱਲਦੀ ਤਾਂ ਲੱਗ ਰਿਹਾ ਨਾ।
ਹੂੰ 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 ਹੂੰ
ਉਹ ਤੋਂ ਬਾਅਦ ਉਹ ਆ ਜਾਂਦਾ, ਆਉਂਦਾ ਨਹੀਂ ਹੈਗਾ, ਉਹਨੂੰ ਚਿੱਠੀ ਲਿਖ ਕੇ ਭੇਜਦਾ ਕਿ ਮੈਂ ਨਹੀਂ ਆਉਣਾ।
ਹੂੰ
ਉੱਥੇ ਵੀ ਜਦੋਂ ਕਹਿੰਦਾ ਮੈਂ ਨਹੀਂ ਆਉਣਾ ਤਾਂ ਫਿਰ ਉਹ ਉਹ- ਉਹ ਆਹ ਜਿਹੜੀ ਚੀਜ਼ ਲਿਖੀ ਤੁਸੀਂ ਪੜ੍ਹ ਕੇ ਦੱਸਦੇ ਆ।
ਹੂੰ
ਫਿਰ ਅਖੀਰ ਤੇ ਉਹ ਆ ਜਾਂਦਾ, ਉਹ ਉਹਨੂੰ ਜਵਾਬ ਦਿੰਦਾ ਕਿ ਮੈਂ ਨਹੀਂ ਤੈਨੂੰ ਮੈਂ ਨੀ ਤੇਰੇ ਨਾਲ ਨਹੀਂ ਕਰਨਾ ਜੋ ਵੀ ਲਿਖਿਆ ਉਹ 'ਚ ਨਾ।
ਦੁਬਾਰਾ ਜਿਹੜੀ ਤੁਸੀਂ ਉੱਪਰਲੀਆਂ ਦੋ ਲਾਈਨਾਂ ਕਹਿੰਦੇ ਦੁਬਾਰਾ ਹੀ ਫੇਰ ਲਿਖੀਆਂ, ਉਹ ਚੌਵੀਵਾਂ ਦੋਹਰਾ ਸੇਮ ਹੀ ਆ ਜਿਹੜਾ ਕਾਮਾਤਰ ਹੋਈ ਤ੍ਰਿਆ ਜੋ ਭੱਜ ਕਹੇ ਬੁਲਾਏ।
ਪਰ ਜੋ ਪਰ ਤਰੀ ਪਰ ਫਿਰ ਆ ਜਾਂਦਾ।
ਉਹ ਤਾਂ ਨਹੀਂ ਆਉਂਦਾ ਦੁਬਾਰਾ। ਮੈਂ ਤੁਹਾਨੂੰ ਕੱਢ ਕੇ ਦਿਖਾਉਂਦਾ ਜੇ ਦੁਬਾਰਾ ਆਊ ਤਾਂ। ਮਤਲਬ ਉਹ ਇੱਕ ਗੱਲ ਨੂੰ ਦੁਬਾਰਾ ਉਹ ਕਿਹਾ ਆ, ਉਹ ਐ- ਉਹਦਾ ਫਿਰ ਕੀ ਮਤਲਬ ਹੋਇਆ? ਇਹਦਾ ਮਤਲਬ ਇਹੀ ਆ ਵੀ ਜੇ ਕੋਈ ਤ੍ਰਿਆ ਆਵੇ, ਤੁਹਾਨੂੰ ਕਹੇ ਵੀ ਮੈਨੂੰ ਭੋਗੋ, ਤੁਸੀਂ ਨਹੀਂ ਭੋਗਦੇ, ਤੁਸੀਂ ਨਰਕ ਜਾਓਗੇ। ਇਹ ਦੋ ਤਿੰਨ ਵਾਰੀ ਆਇਆ।
ਪਹਿਲੀ ਗੱਲ ਤੇ ਪਹਿਲੀ ਗੱਲ ਤੇ ਮੈਨੂੰ ਇਹ ਲੱਗਦਾ ਹੈ, ਜਿਹੜਾ ਤੁਸੀਂ ਅਹ, ਬੜਾ ਮੁੱਢਲਾ ਜਿਹਾ ਨਾ ਇੱਕ ਬੇਸਿਕ ਜਿਹਾ ਡਿਫਰੈਂਸ ਡਿਫਰੈਂਸ ਜਿਹੜਾ ਆ ਰਿਹਾ ਹੈ, ਮੈਨੂੰ ਲੱਗ ਰਿਹਾ ਇੰਟਰਪ੍ਰੀਟੇਸ਼ਨ ਦਾ ਬੜਾ ਵੱਡਾ ਹੈਗਾ ਕਿ ਸਭ ਤੋਂ ਪਹਿਲੇ ਤੇ ਇਹ ਹੈਗਾ ਕਿ ਇਹ ਜਿਹੜੇ ਉਪਾਖਿਆਨ ਹੈ, ਇਹ ਉਪਾਖਿਆਨ ਹੈ।
ਹਾਂਜੀ, ਮੰਤਰੀ ਭੂਤ ਸੰਭਾਲੇ।
ਉਪਾਖਿਆਨ ਮੀਨਸ ਆਲਰੇਡੀ ਸਟੋਰੀਜ਼ ਹੈਗੀ ਹੈ ਕਿ ਇਸ ਤਰ੍ਹਾਂ ਹੋਇਆ। ਹੁਣ ਕੋਈ ਕਰੈਕਟਰ ਹੈ, ਮੰਨ ਲਓ ਕੋਈ ਅੱਜ ਮੈਂ ਸ਼ੇਕਸਪੀਅਰ ਦਾ ਨਾਵਲ ਪੜ੍ਹ ਰਿਹਾ, ਅਗਰ ਕੋਈ ਬੈਡ ਕਰੈਕਟਰ ਕਿਸੇ ਨੂੰ ਕੋਈ ਪ੍ਰਪੋਜ਼ ਕਰਦਾ ਹੈ ਤੇ ਉਹ ਉਹਦੇ ਹਵਾਲੇ ਦੇ ਕੇ ਉਹਨੇ ਦੱਸਿਆ ਕਿ ਇਸ ਤਰੀਕੇ ਨਾਲ ਹੈਗਾ। ਅਗਰ ਕੋਈ ਵਾਰਤਾ ਹੈ, ਕਹਾਣੀ ਹੈ, ਉਹਦੇ ਚੋਂ ਲਿਖਿਆ, ਪਰ ਉਹਦੇ ਵਿੱਚ ਮਸਲਾ ਇਹ ਸੀਗਾ ਕਿ ਉਹ ਜਿਹੜੀਆਂ ਦੋ ਹੀ ਕੋਟ ਕੀਤੀਆਂ, ਚਾਰ ਦੀ ਬਜਾਏ ਦੋ ਕਿਉਂ ਛੱਡੀਆਂ ਗਈਆਂ? ਮੇਰਾ ਇਹਦੇ ਹਾਂਜੀ।
ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਆਪਾਂ ਬੈਠੀਏ ਤੇ ਵਿਚਾਰ
ਬਾਅਦ ਚ ਬਹਿ ਲਓ, ਆਪਣਾ ਟਾਈਮ ਲੈ।
ਭਾਸ਼ਾ ਦੀ ਸਾਹਿਬ, ਮੈਂ ਹੁਣ ਆਗਿਆ ਲਵਾਂ ਤੁਹਾਡੇ ਕੋਲੋਂ। ਅਖੀਰ 'ਚ ਮੈਂ ਸਿਰਫ ਇੰਨੀ ਕਹਿਣਾ ਚਾਹੁੰਦਾ, ਜਿਹੜਾ ਮੈਂ ਜਿੱਥੋਂ ਸਵਾਲ ਸ਼ੁਰੂ ਕੀਤਾ ਸੀ ਕਿ ਇਹਦੇ ਕਰਤੱਵ ਦੇ ਉੱਤੇ ਔਰ ਇਹਦੀ ਇੰਟਰਪ੍ਰੀਟੇਸ਼ਨ ਦੋ ਵੱਖ-ਵੱਖ ਚੀਜ਼ਾਂ। ਇਹਦੀ ਆਥਰਸ਼ਿਪ ਦੇ ਉੱਤੇ ਉੱਨੀ ਸੌ ਸੱਤਰ ਤੋਂ ਪਹਿਲੇ ਤੁਸੀਂ ਕਹਿੰਦੇ ਹੋ ਕੋਈ ਮਸਲਾ ਨਹੀਂ ਸੀਗਾ, ਠੀਕ ਹੈ, ਅਸੀਂ ਉਸ ਤੇ ਸਹਿਮਤ ਹਾਂ।
ਨਹੀਂ, ਤੁਸੀਂ ਤੁਸੀਂ ਸਹਿਮਤ
ਚਲੋ, ਅਗਰ ਹੋਏਗਾ, ਮੈਨੂੰ ਤਾਂ ਤੁਹਾਡੇ ਕੋਲ ਨੌਲੇਜ ਨਹੀਂ ਹੈ ਜੀ, ਤੇ ਜੇ ਕੋਈ ਹੋਏਗਾ ਤੁਸੀਂ ਮੈਨੂੰ ਜ਼ਰੂਰ ਦੱਸ ਦੇਣਾ। ਬਾਕੀ ਦੀ ਜਿਹੜੀ ਦੀ ਵਿਆਖਿਆ ਹੈਗੀ ਹੈ ਨਾ, ਉਹ ਇੱਕ ਵੱਖਰਾ ਸਬਜੈਕਟ ਹੈ। ਉਹ ਹਰ ਕਿਸੇ ਨੇ ਆਪਣੀ, ਜਿਵੇਂ ਜਪਜੀ ਸਾਹਿਬ ਦੇ
ਨਾ, ਨਾ ਜੀ, ਇਹ ਨਹੀਂ ਗੱਲ।
ਜਪਜੀ ਸਾਹਿਬ ਦੇ ਸਿਧਾਂਤ ਤੇ ਹੁਣ
ਨਹੀਂ, ਨਹੀਂ, ਮੈਂ ਸਿਧਾਂਤ ਦੀ ਗੱਲ ਕਰ ਰਿਹਾ। ਨਹੀਂ, ਸਿਧਾਂਤ ਮੈਂ ਉਹੀ ਕਹਿ ਰਿਹਾ ਕਿ ਅਗਰ ਵਿਆਖਿਆ ਦਾ ਕੋਈ ਮਸਲਾ ਹੈਗਾ, ਉਹ ਤੁਸੀਂ ਜਿੰਨੇ ਮਰਜ਼ੀ ਤੁਸੀਂ ਉਹਦੇ ਤੇ ਕਰ ਸਕਦੇ ਹੋ, ਪਰ ਉਹਦੇ ਤੇ ਗੁਰੂ
ਗੁਰੂ ਦੇ ਲਾਗੇ ਵੀ
ਕਾਰਡ ਦੇ ਦੇ ਉਹਨਾਂ ਨੂੰ ਈਮੇਲ ਐਡਰੈਸ ਉਹਨਾਂ ਨੂੰ ਦੇ ਦਿਓ।
ਨਹੀਂ, ਮੈਂ ਇਹਨਾਂ ਨੇ ਆਨਸਰ ਹੀ ਨਹੀਂ ਕਰਨਾ।
ਨਹੀਂ ਭਾਜੀ, ਤੁਸੀਂ
ਨਹੀਂ, ਐ ਤੂੰ ਕਿੱਦਾਂ ਕਹੀ ਜਾਂਦਾ ਯਾਰ, ਆਨਸਰ ਨਹੀਂ ਕਰਨਾ, ਹੱਥ ਪੱਕੇ ਤੇਰੇ
ਇਹ ਬੈਠਿਆ ਜਦੋਂ
ਜਿਹੜੀਆਂ ਹਰਕਤਾਂ ਹੋਈਆਂ ਨਾ, it's not acceptable.
ਜਿੱਦਾਂ ਹੁਣ ਆਪਾਂ
ਹੁਜਤ ਨਹੀਂ ਇੱਥੇ, ਹੁਜਤ
ਸੌਰੀ ਲੱਗਦਾ, ਪਰ ਮੈਂ
ਦੇਖੋ,
ਗੱਲ ਕੋਈ ਹਿਸਾਬ ਨਾਲ ਕਰਦਾ ਨਾ।
ਪਤਾ ਕੀ ਆ?
ਅੱਗੇ ਜੀ ਮੈਨੂੰ
ਜਿਹੜੇ ਬੈਠੇ।